ਤੁਹਾਡੀ ਉਮਰ ਹੈਗੀ ਸਤਾਨਵੇਂ ਸਾਲ।
ਹਾਂ, ਸਤਾਨਵੇਂ ਸ਼ੁਰੂ ਹੋ ਜਾਣਾ ਅਫਸਰ ਫਰਵਰੀ ਨੂੰ।
ਬੱਲੇ ਬੱਲੇ, ਐਡੀ ਉਮਰ ਜੀਣ ਦਾ ਕੀ ਰਾਜ ਆ? ਹਾਂਜੀ ਹਾਂਜੀ।
ਇਕੱਠੇ ਹੋ ਕੇ ਬਹਿੰਦੇ ਸੀ, ਬੈਠ ਗੱਲਾਂ ਕਰਦੇ। ਜੇ ਇੱਕ ਆਦਮੀ ਨਹੀਂ ਆਇਆ ਨਾ, ਤੇ ਉਹਨਾਂ ਨੇ ਕਹਿਣਾ ਲੈ ਵੀ ਫਲਾਨਾ ਆਇਆ ਨਹੀਂ, ਚਲੋ ਉਹਨੂੰ ਜਾ ਕੇ, ਉਹਨੂੰ ਘਰੋਂ ਜਾ ਕੇ ਲੈ ਕੇ ਆਉਂਦੇ ਸੀ।
ਹੂੰ, ਕਿੱਥੋਂ ਆਏ ਤੁਸੀਂ ਪਾਕਿਸਤਾਨ ਤੋਂ?
ਡਿਸਟ੍ਰਿਕਟ ਮਿੰਟੂ, ਜ਼ਿਲ੍ਹਾ ਮਿੰਟੂ, ਤਹਿਸੀਲ ਚੀਚਾ ਵਤਨੀ, ਕਸਵਾਲ ਸਟੇਸ਼ਨ, ਤਿੰਨ ਚੱਕ ਚੌਦਾਂ ਐਲ। ਮੈਂ ਪੰਜਾਬੀ ਹਾਂ ਇਸ ਵੇਲੇ, ਜਦ ਮਰਾਠਾ ਗਰੁੱਪ ਤੋਂ ਪੈਨਸ਼ਨ ਲੈ ਰਿਹਾ।
ਇਹ ਮਰਾਠਾ ਗਰੁੱਪ ਤੋਂ?
ਮਹਾਰਾਸ਼ਟਰ ਮਹਾਰਾਸ਼ਟਰ ਹਾਂ, ਮਹਾਰਾਸ਼ਟਰ।
ਬੱਲੇ ਬੱਲੇ, ਅੰਦਰ ਰੱਖ ਰੱਖ ਕੇ ਚੀਜ਼ਾਂ ਬਿਮਾਰ ਹੋ ਗਏ ਬੰਦੇ ਨਾ, ਪਹਿਲਾਂ ਦਿਲ ਖੋਲ ਲੈਂਦੇ ਹੁੰਦੇ ਸੀ।
ਬਿਲਕੁਲ ਬਿਲਕੁਲ, ਹਾਂ। ਛੇ ਰੁਪਏ 'ਤੇ ਭਰਤੀ ਹੋਇਆ ਸੀ ਮਿਲਟਰੀ ਵਿੱਚ ਅੜਤਾਲੀ ਵਿੱਚ, ਅਤੇ ਇੱਕ ਸੌ ਪੱਚੀ ਰੁਪਏ ਆਖਰੀ ਤਨਖਾਹ ਇੱਕ ਸੌ ਪੱਚੀ ਰੁਪਏ ਚੜ੍ਹੀ ਸਿਕਸਟੀ ਨਾਈਨ ਦੇ ਵਿੱਚ।
ਅੱਛਾ ਜੀ, ਕੀ ਹਾਲ ਜੀ? ਹਾਂਜੀ, ਮੈਂ ਜਾਜੇ ਤੋਂ। ਹੋਰ ਤੁਸੀਂ ਕਿੰਨੀ ਉਮਰ ਤੁਹਾਡੀ
ਉਹ ਸਤਾਨਵੇਂ ਸ਼ੁਰੂ ਹੋਣੇ ਵਾਲਾ ਆ, ਫਰਵਰੀ ਸਤਾਨਵੇਂ ਸ਼ੁਰੂ ਹੋ ਜਾਣਾ।
ਹੈ? ਸਤਿ ਸ਼੍ਰੀ ਅਕਾਲ। ਕਿਆ ਬਾਤਾਂ ਜੀ।
ਪਛਾਣਿਆ ਨਹੀਂ ਬਹੁਤ ਮੈਂ ਪਛਾਣਿਆ ਨਹੀਂ, ਮੈਂ ਤਾਂ ਪੁੱਛਦਾ।
ਹਾਂਜੀ, ਤੁਸੀਂ ਮੈਨੂੰ ਪਛਾਣਨਾ ਕਿੱਦਾਂ? ਮੈਂ ਆਇਆ ਜਾਜੇ ਤੋਂ, ਜਾਜਾ ਪਿੰਡ ਆ ਮੇਰਾ ਟਾਂਡੇ ਦੇ ਲਾਗੇ, ਤੁਹਾਨੂੰ ਪਤਾ ਹੀ ਹੋਣਾ।
ਅੱਛਾ, ਹਾਂ, ਮੈਨੂੰ ਜਾਣਦੇ, ਮੇਰਾ ਵੀ ਭਰਾ ਹੈਗਾ, ਸਾਰੇ ਅੱਧਾ ਪਿੰਡ ਜਾਜੇ ਬੈਠਾ ਆ ਭਜਨ।
ਅੱਛਾ ਜੀ,
ਆਹੋ, ਉਹ ਭਰਾ ਹੀ ਆ ਸਮਝਦਾ ਸਾਡਾ।
ਬੱਲੇ ਬੱਲੇ। ਤੁਸੀਂ ਤੁਸੀਂ ਫਿਰ ਮਿਸਤਰੀ ਸੋਹਣ ਸਿੰਘ ਹੁਣਾਂ ਨੂੰ ਜਾਣਦੇ ਸੀ?
ਜਾਣਦਾ।
ਮੈਂ ਉਹਨਾਂ ਦਾ ਪੋਤਾ ਆ।
ਅੱਛਾ ਅੱਛਾ,
ਅੱਛਾ ਜੀ, ਪੈਰੀ ਪੈਨੇ ਜੀ। ਲੈ ਦੱਸੋ ਹੈਂ, ਕਿਆ ਬਾਤਾਂ। ਤੁਸੀਂ
ਬਾਈ ਸਾਲ ਮਿਲਟਰੀ ਨੌਕਰੀ ਕੀਤੀ, ਫਿਰ ਸਿਕਸਟੀ ਨਾਈਨ 'ਚ ਰਿਟਾਇਰ ਹੋਇਆ। ਇੱਕ ਲੱਖ ਪੰਜਾਹ ਰੁਪਏ ਪੈਨਸ਼ਨ ਆਇਆ ਸੀ, ਐਦੇ ਪੈਨਸ਼ਨ ਹੈਗੀ ਹੈ ਸਾਢੇ ਪੰਤਾਲੀ ਹਜ਼ਾਰ।
ਇਹ ਤੁਹਾਡੀ ਉਮਰ ਹੈਗੀ ਸਤਾਨਵੇਂ ਸਾਲ।
ਹਾਂ, ਸਤਾਨਵੇਂ ਸ਼ੁਰੂ ਹੋ ਜਾਣਾ ਅਫਸਰ ਫਰਵਰੀ ਨੂੰ।
ਬੱਲੇ ਬੱਲੇ, ਕਿਆ ਬਾਤਾਂ ਜੀ। ਹੈਂ, ਤੁਸੀਂ ਕਿਹੜੇ ਪਿੰਡ ਤੋਂ ਆ?
ਜੱਕਵਾਲ, ਜੱਦੀ ਗੰਭੋਵਾਲ ਪਾਕਿਸਤਾਨ 'ਚ ਗਏ ਸੀ। ਜੱਦੀ ਗੰਭੋਵਾਲ ਸਾਡਾ, ਇਹਦੇ ਜ਼ਮੀਨ ਵੀ ਸੀ, ਮਕਾਨ ਵੀ ਸੀਗਾ, ਅਤੇ ਪਾਕਿਸਤਾਨ ਦੇ ਵਿੱਚ ਦਸਵੀਂ 'ਚ ਪੜ੍ਹਦਾ ਜਦੋਂ ਪਾਕਿਸਤਾਨ ਬਣ ਗਿਆ, ਉਦੋਂ ਆਉਂਦਾ ਫਿਰ ਮਿਲਟਰੀ ਹਾਂ ਉਹਨੇ ਤਾਂ ਨੰਗਲ ਭਾਖੜਾ ਸੀ, ਇਹਦਾ ਪੱਥਰ ਸਾਰੇ ਮੇਰਾ ਪੱਥਰ ਇਕੱਠਾ ਕਰਾਇਆ ਸੜਕ ਦਾ, ਦੋ ਕਿਲੋਮੀਟਰ ਸੜਕ ਨੰਗਲ ਤੋਂ ਰਹਿ ਕੇ ਪੱਥਰ ਇਕੱਠਾ ਕਰਨਾ, ਮੀਂਹ ਪੈ ਬਾਰਿਸ਼ ਪੈ ਗਈ, ਫਿਰ ਜਾ ਕੇ ਮਿਲਟਰੀ 'ਚ ਭਰਤੀ ਹੋ ਗਿਆ।
ਹਾਂਜੀ,
ਅਠਤਾਲੀ 'ਚ ਮਿਲਟਰੀ ਭਰਤੀ ਹੋ ਗਿਆ, ਸਿਕਸਟੀ ਨਾਈਨ 'ਚ ਰਿਟਾਇਰ ਹੋਇਆ, ਬਾਈ ਸਾਲ ਪਹਿਲੇ।
ਤੁਸੀਂ ਇੱਥੇ ਕਿੱਦਾਂ ਸੀਗੇ? ਤੁਹਾਡੇ ਖੇਤ ਆ ਇੱਥੇ?
ਨਹੀਂ, ਫਿਰ ਪਿਸ਼ਾਬ ਕਰਨ ਵਾਸਤੇ।
ਅੱਛਾ, ਵੈਸੇ ਰੁਕੇ ਸੀਗੇ, ਠੀਕ ਹੈ।
ਹਾਂ ਹਾਂ
ਕਿਆ ਬਾਤਾਂ ਹੈ। ਲੈ ਮੈਂ ਤਾਂ ਬੜੀ ਵੱਡੀ ਗੱਲ ਹੋਈ ਵੀ ਮੈਂ ਤਾਂ ਦੇਖਿਆ, ਮੈਨੂੰ ਲੱਗਿਆ ਵੀ ਬਜ਼ੁਰਗ ਆ ਤੇ ਤੁਸੀਂ ਸਕੂਟੀ ਚਲਾਉਂਦੇ ਹਜੇ ਵੀ। ਹੈਂ,
ਹਾਂ, ਫਿਰ ਹਰ ਹੁਸ਼ਿਆਰਪੁਰ ਜਾਣਾ, ਉੱਚੀ ਵਾਈ ਜਾਣਾ, ਸਾਰੇ ਜਾਣਾ।
ਇਹਦੇ ਤੇ ਹੀ?
ਇਹ ਤੇ
ਤੇ ਐਨਕਾਂ ਤੁਹਾਨੂੰ ਨਹੀਂ ਲੱਗੀਆਂ ਹੈਗੀਆਂ ਮੇਰੇ ਹਿਸਾਬ ਨਾਲ?
ਨਹੀਂ ਐਨਕ ਨਹੀਂ, ਉਹਦਾ ਹੈਗਾ ਲੈਂਜ ਪਾਇਆ ਹੋਇਆ, ਐਨਕ ਲੱਗਣੀ ਹੈ।
ਹਾਂ ਥੋੜ੍ਹਾ, ਹਾਂਜੀ ਹੈ।
ਐ ਇਹਦੀ ਨਿਗਾਹ ਫੁੱਲ, ਇਹਦੀ ਨਿਗਾਹ ਮਰਜ਼ੀ ਫਰਕ ਪੈ ਗਿਆ।
ਤੇ ਤੁਹਾਨੂੰ ਘਰ ਦੇ ਚਲਾਉਣ ਦਿੰਦੇ ਆ?
ਮਨਾ ਕਰਦੇ ਸਾਰੇ ਵਾਪਸ ਜੋੜਾ ਸ਼ੀਸ਼ੇ ਲਾਉਣਾ
ਨਹੀਂ, ਨਾਲ ਜਾਇਆ ਕਰੋ ਉੱਦਾਂ ਥੋੜ੍ਹਾ।
ਨਾਲ ਇਹਦਾ ਮਤਲਬ ਫਿਰ ਉਹ ਜਿਹਦੇ ਕਿ ਜਾਣਾ ਪੈਂਦਾ, ਡਿਊਟੀ ਜਾਣਾ ਪੈਂਦਾ, ਤਾਂ ਕਰਕੇ ਫਿਰ ਮੁਸ਼ਕਲ ਹੁੰਦਾ।
ਸਮਾਂ ਦੇਖੋ ਕਿੰਨਾ ਚੇਂਜ ਹੋ ਗਿਆ ਤੁਹਾਡੇ। ਵਾਹ ਜੀ ਵਾਹ। ਲੈ ਮੈਂ ਤਾਂ ਬੜਾ ਬਹੁਤ ਚੰਗਾ ਲੱਗਾ ਮੈਨੂੰ ਦੇਖ ਕੇ। ਮੈਂ ਇੰਨੇ ਬਜ਼ੁਰਗਾਂ ਨੂੰ ਮਤਲਬ ਮਿਲਣਾ ਇੱਕ ਬੜੀ ਵੱਡੀ ਗੱਲ ਹੁੰਦੀ ਆ।
ਪਰਮਾਤਮਾ ਬਹੁਤ ਕਰੇ।
ਤੇ
ਦਾਤਾ ਮੇਰੇ ਨਾਲ ਦੇ ਅਠਾਰਾਂ ਮੁੰਡੇ ਸੀ, ਕਰਮ ਸਿੰਘ, ਧਰਮ ਸਿੰਘ, ਲਸ਼ਕਰ ਲਸ਼ਕਰ ਬੈਠਾ ਸੀ ਪਰੇ, ਉਹ ਧਰਮਕੋਟ ਕੀ ਪਿੰਡ ਦਾ ਨਾਂ ਹੈ, ਪਰੇ ਹੈਗਾ ਉੱਧਰ ਉਹ ਤੁਹਾਡੇ ਪਿੰਡ ਦੇ ਨਾਲ।
ਹਾਂਜੀ, ਇਹ ਕਿੱਥੇ ਸਾਡੇ ਪਿੰਡ ਦੇ ਨਾਲ ਕਹਿੰਦੇ ਕਿਤੇ?
ਇਹ ਧਰਮਕੋਟ ਤਾਂ ਨਹੀਂ ਹੈਗਾ ਉੱਥੇ ਲਾਗੇ?
ਨਹੀਂ, ਧਰਮ ਸਿੰਘ, ਧਰਮ ਸਿੰਘ ਸੀਗਾ, ਧਰਮ ਸਿੰਘ, ਲਸ਼ਕਰ ਸਿੰਘ ਅਤੇ ਕਰਮ ਸਿੰਘ ਅਤੇ ਉਹ ਸਾਰੇ।
ਅੱਛਾ ਜੀ, ਠੀਕ ਹੈ। ਹਾਂਜੀ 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 ਹਾਂਜੀ
ਹੁਣ ਤੁਹਾਡੇ ਪਿੰਡ ਹੈਗਾ ਗੁਰਬਖਸ਼ ਹੈਗਾ, ਜਿਹੜਾ ਗੁਰਦੁਆਰੇ ਪ੍ਰਧਾਨ ਹੈ, ਉਹ ਵੀ ਭਰਾ ਹੀ ਸਮਝਦਾ ਸਾਡਾ, ਸਗੇ ਸ਼ਰੀਕੇ ਵਿੱਚ ਹੋਇਆ।
ਹਾਂਜੀ। ਅੱਛਾ ਜੀ।
ਗੁਰਬਖਸ਼ ਦੇ ਚਾਚੇ ਦੇ ਪੁੱਤ ਹੈਗੇ ਆ, ਚਾਚੇ ਸਾਰੇ ਅਮਰੀਕ ਸਿੰਘ ਅਤੇ ਇਹਦਾ ਮੈਂ ਨਾਂ ਭੁੱਲ ਗਿਆ ਹੁਣ ਤਾਂ, ਯਾਦ ਹੈ ਬਹੁਤ ਕਮਜ਼ੋਰ ਹੈ।
ਹਾਂਜੀ। ਤੁਸੀਂ ਤੁਸੀਂ ਸੈਣੀਆਂ ਚੋਂ ਆ?
ਹਾਂ, ਸੈਣੀਆਂ 'ਚ।
ਅੱਛਾ ਅੱਛਾ ਅੱਛਾ। ਪਿੱਛੇ ਵੀ ਮੈਨੂੰ ਇੱਕ ਬਜ਼ੁਰਗ ਮਿਲੇ, ਅਵਤਾਰ ਸਿੰਘ ਹੁਣੀ, ਦਰਗਾਹ ਹੇੜੀ ਤੋਂ।
ਹਾਂ,
ਉਹ ਵੀ ਜਿੱਦਾਂ ਉਹ ਹੈਗੇ ਆ ਨੱਬੇ ਸਾਲ ਦੇ।
ਨੱਬੇ ਸਾਲ ਹੈ। ਹਾਂ,
ਪਰ ਮੈਨੂੰ ਗੱਲ ਦੱਸੋ, ਮੈਂ ਹੁਣ ਤੁਹਾਨੂੰ ਦੋ ਮਿੰਟ ਦੋ ਮਿੰਟ ਲੈ ਸਕਦਾ ਤੁਹਾਡੇ?
ਨਹੀਂ, ਹਾਂ, ਬਿਲਕੁਲ ਬਿਲਕੁਲ।
ਹੈਂ, ਮਾਫ ਕਰਨਾ ਮੈਂ ਤੁਹਾਨੂੰ ਵਿੱਚੇ ਰੋਕ ਲਿਆ।
ਨਹੀਂ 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 ਨਹੀਂ
ਮੈਨੂੰ ਇਹ ਗੱਲ ਦੱਸੋ, ਐਡੀ ਉਮਰ ਜੀਣ ਦਾ ਕੀ ਰਾਜ ਆ?
ਹਾਂ
ਮਤਲਬ ਐਡੀ ਉਮਰ ਦਾ ਕੀ ਰਾਜ ਆ?
ਹਾਂ, ਪਿਛਲੇ ਜਨਮ ਦਾ ਜਾਂ ਕੋਈ ਚੱਕਰ ਹੈ ਪਤਾ।
ਤੁਸੀਂ ਨਹੀਂ, ਤੁਸੀਂ ਖਾਣ ਪੀਣ ਨੂੰ ਕੁਛ
ਖਾਣ ਪੀਣ ਮੇਰਾ, ਖਾਣ ਕੀ ਖੁਰਾਕ, ਅੱਜ ਪਿੰਡ ਸੀਗਾ, ਭੋਗ ਸੀਗਾ, ਉਹਦੇ ਜਾਇਆ, ਖਾਧਾ ਪੀਤਾ ਕੁਛ ਨਹੀਂ। ਰੋ ਘਰ ਜਾ ਕੇ ਰੋਟੀ, ਘਰ ਦੇ ਕਹਿੰਦੇ ਰੋਟੀ ਖਾਧੀ ਨਹੀਂ, ਮੈਂ ਕਿਹਾ ਮੈਂ ਨਹੀਂ ਖਾਣੀ ਉੱਥੇ। ਹੁਣ ਸਬਜ਼ੀ ਵਿੱਚ ਮਿਰਚ ਮਸਾਲੇ ਜ਼ਿਆਦਾ ਪਾਉਂਦੇ ਹੈਗੇ ਆ, ਮੈਂ ਖਾਂਦਾ ਨਹੀਂ। ਆਪ ਸ਼ੁਰੂ ਤੋਂ ਆਪਣਾ ਹਿਸਾਬ ਕਿਤਾਬ ਆਪਣਾ ਸਹੀ ਰੱਖਿਆ।
ਤੇ ਸ਼ੁਰੂ ਤੋਂ ਤੁਸੀਂ ਇੱਦਾਂ ਘੱਟ ਰਹਾ।
ਬਾਕੀ ਆਰਮੀ ਸਕੂਲ ਦੇ ਵਿੱਚ ਪੜ੍ਹਦੇ ਸੀ, ਉੱਥੇ ਵੀ ਗੇਮਾਂ ਕਰਦਾ ਸੀਗਾ। ਅਤੇ ਮੇਰੇ ਨਾਲ ਦਾ ਇੱਕ ਮੁੰਡਾ ਹੈਗਾ ਹਾਲੇ, ਉਹ ਹੈਗਾ ਖੁਣਖੁਣੀ ਵਾਲੇ ਮੋਹਨ ਸਿੰਘ ਲੰਬੜਦਾਰ ਹੈ, ਉਹਦਾ ਸਹੁਰਾ ਹੈ।
ਹਾਂਜੀ।
ਉਹ ਹੈਗੇ ਦੁਆਖੀ ਹੈ, ਜੱਦੀ ਸਾਡੇ ਪਾਰੋਂ ਹੀ ਆ, ਇੱਕੋ ਪਿੰਡ ਦੇ।
ਮੋਹਨ ਸਿੰਘ, ਤੁਸੀਂ ਉਹਨਾਂ ਦੀ ਗੱਲ ਤਾਂ ਨਹੀਂ ਕਰਦੇ ਜਿਹੜੇ ਉਹ ਆ ਉਹ ਦਵਾਈ ਦਿੰਦੇ ਜਿਹੜੇ?
ਨਹੀਂ, ਉਹ ਉਹ ਡਾਕਟਰ ਹੈ ਮੋਹਨ ਸਿੰਘ ਦਵਾਈ ਦਾ, ਅਤੇ ਮੋਹਨ ਸਿੰਘ ਲੰਬੜਦਾਰ ਹੈ ਖੁਣਖੁਣਾ ਦਾ।
ਅੱਛਾ, ਉਹ ਡਾਕਟਰ ਹੈ, ਹਾਂਜੀ। ਇਹ ਉਹਦੀ ਉਮਰ ਵੀ, ਉਹਨਾਂ ਦੀ ਉਮਰ ਵੀ ਤੁਹਾਡੇ ਜਿੰਨੀ ਹੈ?
ਨਹੀਂ, ਉਹਦਾ ਸਹੁਰਾ ਆ, ਉਹ ਮੇਰੇ ਤੋਂ ਇੱਕ ਸਾਲ ਬੜਾ, ਉਹ ਵੀ ਹੈਗਾ ਹਾਲੇ। ਪਰ ਇਹ ਆ, ਉਹ ਨਾ ਤੁਰ ਫਿਰ ਸਕਦਾ, ਨਾ ਨਿਗਾਹ ਦੀਦਾ, ਨਾ ਕੰਨਾਂ ਸੁਣਦਾ ਉਹਨੂੰ, ਬਸ ਇੱਦਾਂ ਹੀ ਆ।
ਅੱਛਾ ਜੀ।
ਇੱਕ ਸਾਲ ਮੇਰੇ ਤੋਂ ਬੜਾ। ਅਸੀਂ ਦੋਨੇ ਗੇਮਾਂ ਕਰਦੇ, ਪਾਕਿਸਤਾਨ ਦੇ ਸਕੂਲ 'ਚ ਪੜ੍ਹਦੇ।
ਅੱਛਾ ਜੀ।
ਹਾਂ, ਪਾਕਿਸਤਾਨ 'ਚ ਆਇਆ, ਜੱਦੀ ਸਾਡਾ ਗੰਭੋ ਵਾਲਾ, ਗੰਭੋ ਜ਼ਮੀਨ ਵੀ ਸੀ, ਘਰ ਵੀ ਸੀਗਾ ਇੱਥੇ।
ਤੁਸੀਂ ਆਏ ਪਾਕਿਸਤਾਨ ਤੋਂ ਉੱਧਰੋਂ? ਕਿ ਨਹੀਂ, ਉੱਦਾਂ ਉੱਧਰ ਪਾਕਿਸਤਾਨ ਕਿੱਥੇ ਸੀਗੇ?
ਆਹੋ, ਉਹਦੇ ਪਾਕਿਸਤਾਨ ਪਾਕਿਸਤਾਨ ਦੇ ਵਿੱਚ
ਉਹ ਕਿੱਥੇ, ਕਿੱਥੋਂ ਆਏ ਤੁਸੀਂ ਪਾਕਿਸਤਾਨ ਤੋਂ?
ਡਿਸਟ੍ਰਿਕਟ ਮਿੰਟੂ, ਜ਼ਿਲ੍ਹਾ ਮਿੰਟੂ, ਤਹਿਸੀਲ ਚੀਚਾ ਵਤਨੀ, ਕਸਵਾਲ ਸਟੇਸ਼ਨ, ਤਿੰਨ ਚੱਕ ਚੌਦਾਂ ਐਲ।
ਤੇ ਕਿੰਨੀ ਤੁਹਾਡੀ ਉਮਰ, ਮੈਨੂੰ ਲੱਗਦਾ ਵੀਹ ਸਾਲ ਹੋਣੀ ਉਸ ਵੇਲੇ।
ਉਦੋਂ ਉੱਨੀ ਵੀਹ ਦੇ ਕਰੀਬ ਸੀ ਉਦੋਂ ਮੇਰੀ।
ਚੰਗੀ ਹੋਸ਼ ਸੀ ਤੁਹਾਨੂੰ, ਹੈ ਨਾ?
ਉੱਥੇ ਪਾਕਿਸਤਾਨ ਮੁਸਲਮਾਨ ਹੱਥੀਂ ਮਾਰੇ, ਬਹੁਤ ਲੜਾਈ ਕੀਤੀ ਮੁਸਲਮਾਨਾਂ ਨਾਲ।
ਮੇਰੇ ਬਜ਼ੁਰਗ ਤਿਰਾਸੀ ਸਾਲ ਦੇ ਸੀਗੇ, ਮਿਸਤਰੀ ਸੋਹਣ ਸਿੰਘ ਹੁਣੀ।
ਹਾਂਜੀ ਹਾਂ,
ਆਪਾਂ ਉਹ ਚੋਂ ਤਰਖਾਣਾ ਚੋਂ ਆ, ਤੇ ਬਹੁਤ ਕੁਝ ਸੁਣ ਸੁਣਿਆ ਆਪਾਂ ਵੀ ਬਜ਼ੁਰਗਾਂ ਕੋਲੋਂ, ਪਰ ਉਦੋਂ ਚਲੋ ਬੱਚੇ ਹੁੰਦੇ ਹੀ, ਸਾਨੂੰ ਇੰਨਾ ਇੰਨੀ ਇੰਨਾ ਇੰਟਰਸਟ ਵੀ ਨਹੀਂ ਹੁੰਦਾ ਸੀ, ਤੁਹਾਨੂੰ ਸੱਚੀ ਦੱਸੀਏ।
ਠੀਕ ਹੈ। ਆਹੋ, ਠੀਕ ਹੈ, ਹਾਂ, ਬਸ ਇੰਟਰਸਟ ਨਹੀਂ ਹੁੰਦਾ, ਠੀਕ ਹੈ, ਸਹੀ ਗੱਲ,
ਹੁਣ ਥੋੜ੍ਹਾ ਲੱਗਣ ਲੱਗਾ ਵੀ ਇਹਨਾਂ ਚੀਜ਼ਾਂ ਨੂੰ ਜਾਣੀਏ, ਪਤਾ ਲੱਗੇ ਕਿ ਸਾਨੂੰ ਵੀ ਕਿੱਦਾਂ ਹੋਈਆਂ ਸੀ ਚੀਜ਼ਾਂ, ਹੈ ਨਾ?
ਠੀਕ ਹੈ, ਸਹੀ ਗੱਲ ਹੈ। ਚਾਹੀਦਾ ਆਦਮੀ ਨੂੰ ਥੋੜ੍ਹਾ ਪਿਛਲੇ ਇੱਥੇ ਆ।
ਹੂੰ। ਨਹੀਂ ਚਲੋ।
ਹੁਣ ਜਦੋਂ ਮਿਲਟਰੀ 'ਚ ਆਇਆ, ਹਾਂ, ਮਿਲਟਰੀ 'ਚ ਆਉਣ ਤੋਂ ਬਾਅਦ ਸਿਕਸਟੀ ਨਾਈਨ 'ਚ ਰਿਟਾਇਰ, ਉਹ ਤੋਂ ਬਾਅਦ ਮੇਰੇ ਤਿੰਨ ਐਕਸੀਡੈਂਟ ਹੋਏ ਆ ਆਹ ਤਕਰੀਬਨ ਪੰਦਰਾਂ ਸਾਲਾਂ ਦੇ ਵਿੱਚ।
ਹਾਂਜੀ। ਇਹਦੇ 'ਤੇ ਹੀ?
ਆਹ ਵਿੱਕੀ ਦੇ ਨਾਲ ਆਹ ਆਹ ਗੱਡੀਆਂ ਨਾਲ ਹੋਇਆ, ਉਹਦਾ ਗੱਡੀ ਨਾਲ ਪਰਮਾਤਮਾ ਨੇ ਇੱਧਰ ਰੱਖਿਆ ਤੇ ਮੱਖਣ ਤੋਂ ਬਾਹਰ ਕੱਢ ਹੀ ਲੈਂਦਾ।
ਅੱਛਾ, ਇਹਨਾਂ ਇਹ ਇਹ 'ਤੇ, ਅੱਛਾ। ਅੱਛਾ।
ਸੱਤ ਦਫਾ ਅੰਮ੍ਰਿਤਸਰ ਉੱਥੇ ਹਜ਼ੂਰ ਸਾਹਿਬ ਜਾ ਕੇ ਆਇਆ। ਇੱਕ ਮਹੀਨੇ ਸੇਵਾ ਲੱਗੀ ਸੀ, ਉੱਥੇ ਦੇ ਬਾਬੇ ਸੀਗੇ, ਉਹਨਾਂ ਨੇ ਸੇਵਾ ਲਾਈ ਸਾਡੀ।
ਅੱਛਾ ਜੀ।
ਮੇਰਾ ਛੋਟਾ ਭਰਾ ਵੀ ਨਾਲ ਗਿਆ ਸੀ, ਦੋਨੇ ਦੋਵੇਂ ਇੱਕ ਇੱਕ ਮਹੀਨਾ ਸੇਵਾ ਲੱਗੀ ਸਾਡੀ।
ਅੱਛਾ ਅੱਛਾ ਅੱਛਾ। ਮਤਲਬ
ਕਹਿੰਦੇ ਤੁਹਾਡੀ ਸਰਦਾਰ ਜੀ ਸੇਵਾ ਲੱਗਦੀ ਹੈ। ਮੈਂ ਕਿਹਾ ਧੰਨਵਾਦ ਤੁਹਾਡਾ ਵੀ, ਤੁਹਾਡੇ ਮੂੰਹੋਂ ਬਚਨ ਨਿਕਲੇ।
ਤੁਸੀਂ ਉੱਦਾਂ ਇਹਦਾ ਮਤਲਬ ਜਿੱਦਾਂ ਗੁਰਦੁਆਰਾ ਸਾਹਿਬ ਜਾਂਦੇ ਆ, ਇਹਦਾ ਕੋਈ ਨਸ਼ਾ ਪੱਤਾ ਨਹੀਂ ਕਰਦੇ ਕੋਈ ਵੀ, ਹੈ ਨਾ? ਨਾ ਜਵਾਨੀ 'ਚ ਕੀਤਾ,
ਨਹੀਂ ਨਾ ਜਾ ਜਵਾਨੀ ਵੀ ਕਰਦੇ, ਮਿਲਟਰੀ ਦੀ ਕਰਦੇ ਰਹੇ ਹਾਂ।
ਮਿਲਟਰੀ 'ਚ ਰਹਿ ਕੇ, ਹੈ ਨਾ?
ਮਿਲਟਰੀ 'ਚ ਆਪਣੀ ਬੋਤਲ ਆਪਣੇ ਕੋਲ ਕਿਸੇ ਨਾਲ ਬੈਠ ਕੇ ਨਹੀਂ ਅੱਜ ਤੱਕ ਪੀਤੀ।
ਅੱਛਾ ਜੀ।
ਹਾਂ, ਉਹ ਤੋਂ ਬਾਅਦ ਫਿਰ ਘਰ ਆਉਣ ਤੋਂ ਬਾਅਦ ਫਿਰ ਹੁਣ ਮੈਨੂੰ ਪੱਚੀ ਅਠਾਈ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ।
ਅੱਛਾ ਜੀ, ਫੇਰ ਨਹੀਂ ਕੁਛ ਵੀ।
ਹਾਂ, ਉਦੋਂ ਦਾ ਬਿਲਕੁਲ ਹੀ ਫਰਕ ਪਿਆ।
ਅੱਛਾ ਅੱਛਾ। ਨਹੀਂ ਚਲੋ, ਇਹ ਵੀ ਇੱਕ ਬਹੁਤ ਵੱਡੀ ਅੱਜ ਕੱਲ੍ਹ ਦੀ ਜਵਾਨੀ ਨੂੰ ਨਸੀਹਤ ਆ।
ਬਸ ਮੈਂ ਕਹਿੰਦਾ ਉਹ ਉਹੀ ਚੀਜ਼ਾਂ ਬਚਾਈ ਜਾਂਦੀਆਂ ਮੈਨੂੰ। ਇੱਕ ਤਾਂ ਬਾਬੇ ਦੀ ਸੇਵਾ ਜਿਹੜੀ, ਮੈਂ ਇੱਕ ਮਹੀਨਾ ਇੱਕ ਸਾਥੀ ਦਫਾ ਹਜ਼ੂਰ ਸਾਹਿਬ ਦਰਸ਼ਨ ਕਰਿਆ ਆ, ਉਹੀ ਬਚਾਈ ਜਾਂਦੇ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਐਕਸੀਡੈਂਟ ਦੇ ਬਾਅਦ ਵਿੰਗਾ ਨਹੀਂ ਹੋਇਆ ਮੇਰਾ ਬਿਲਕੁਲ।
ਹੂੰ। ਤੇ ਅੱਜ ਕੱਲ੍ਹ ਦੇ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤੁਸੀਂ ਕੀ ਸੁਨੇਹਾ ਕੀ ਦੇਣਾ ਚਾਹੋਗੇ, ਮਤਲਬ ਸਲਾਹ ਕੀ ਦੇਣੀ ਚਾਹੋਗੇ?
ਇਹ ਇਹ ਮੈਂ ਕਹਿੰਦਾ ਨਸ਼ਿਆਂ ਤੋਂ ਬਚਣ ਬਸ।
ਅੱਛਾ ਜੀ।
ਹਾਂ, ਖਾਣ ਆਪਣੀ ਖਾਣ ਖੁਰਾਕ ਸਹੀ ਰੱਖਣ, ਮਾਂ ਬਾਪ ਦੀ ਇੱਜ਼ਤ ਮਾਣ ਕਰਨ, ਨਸ਼ਿਆਂ ਤੋਂ ਬਚਣ, ਬਸ ਇਹ ਹੀ ਹੈ।
ਹਾਂਜੀ। ਬਸ, ਹੈ ਨਾ? ਹੂੰ। ਨਹੀਂ ਚਲੋ, ਬਹੁਤ ਵਧੀਆ ਜੀ। ਤੁਹਾਡਾ ਮੈਂ ਸ਼ੁਭ ਨਾਮ ਪੁੱਛਿਆ ਨਹੀਂ ਜੀ, ਮਾਫ ਕਰ।
ਮੇਰਾ ਸ਼ੁਭ ਨਾਮ ਸਰਜੀਤ ਸਿੰਘ ਹੈ। ਹਾਂ, ਸਰਜੀਤ ਸਿੰਘ।
ਸੁਰਜੀਤ ਸਿੰਘ। ਅੱਛਾ ਜੀ, ਅੱਛਾ, ਚਲੋ। ਬਹੁ
ਪਿੰਡ ਜੱਕੋਵਾਲਾ ਸਾਹਮਣਾ ਸਾਹਮਣਾ ਪਿੰਡ ਸਾਡਾ ਹੀ ਮੋਲ ਹੈ। ਜੱਦੀ ਕੰਬਲ ਇੱਧਰ ਹੈਗਾ ਤੇ ਸਾਹਮਣਾ ਪਿੰਡ ਜੱਕੋਵਾਲਾ ਸਾਡਾ।
ਹਾਂਜੀ। ਅੱਛਾ, ਕੀ ਪਿੰਡ ਦਾ ਨਾਮ ਦੱਸਿਓ ਦੁਬਾਰਾ?
ਜੱਕੋਵਾਲ, ਜੱਕੋਵਾਲ।
ਜੱਕੋਵਾਲ। ਅੱਛਾ, ਠੀਕ।
ਆ ਆ ਜਿਹੜੇ ਖੱਬੇ ਪਾਸੇ ਮੁੜੇ ਚੱਕੀ ਆ, ਚੱਕੀ ਦੇ ਸੱਜੇ ਤੋਂ ਸਿੱਧੀ ਸੜਕ ਜਾਂਦੀ ਆ, ਸਾਹਮਣੀ ਸੜਕ ਅੰਬਾਲ ਤੇ ਜਾਂਦੀ ਆ, ਜਿਹੜੀ ਪਰੇ ਨੂੰ ਜਾਂਦੀ ਆ ਉਹ ਜੱਕੋਵਾਲ ਜਾਂਦੀ ਆ।
ਹਾਂਜੀ। ਅੱਛਾ ਅੱਛਾ, ਠੀਕ ਆ। ਜਿਹੜਾ ਬੇਲਣਾ ਵੀ ਵਿੱਚੇ ਲਾਇਆ ਉਹਨਾਂ ਨੇ, ਹੈ ਨਾ?
ਹਾਂ ਬਿਲ ਹਾਂ ਬਿਲ ਉਹਦੇ ਹੀ ਹੈਗਾ।
ਠੀਕ ਆ, ਉੱਥੋਂ ਅੰਦਰ ਨੂੰ। ਠੀਕ ਹੈ, ਠੀਕ।
ਇਹ ਗੱਲ ਹੈ।
ਤੇ ਇੱਥੇ ਬਜ਼ੁਰਗ ਸੀਗੇ ਆਪਣੇ ਲਾਗੇ ਹੀ, ਇੱਥੇ ਚੱਕੀ ਦੇ ਲਾਗੇ ਹੀ, ਉਹਨਾਂ ਨਾਲ ਕਾਫੀ ਗੱਲਾਂ ਕੀਤੀਆਂ ਸੀਗੀਆਂ ਇੱਕ ਵਾਰੀ, ਤੇ ਉਹ ਪਾਈਆਂ ਲੋਕਾਂ ਨੂੰ ਬਹੁਤ ਚੰਗੀਆਂ ਲੱਗੀਆਂ ਵੀ ਉਹਨਾਂ ਮੈਨੂੰ ਸਾਗ ਤੋੜ ਦਿੱਤਾ ਉੱਥੇ, ਤੇ ਉਹ ਉਹ ਕਹਿੰਦੇ ਵੀ ਦੇਖੋ ਅੱਜ ਕੱਲ੍ਹ ਇੱਦਾਂ ਬਜ਼ੁਰਗ ਹੈਗੇ ਆ।
ਹਾਂ, ਸਹੀ ਗੱਲ।
ਮੈਂ ਚਾਹੁੰਦਾ ਵੀ ਕੁਝ ਪੁਰਾਣੀ ਪੀੜ੍ਹੀ ਜਿਹੜੀ ਆ ਨਾ, ਉਹ ਕੁਝ ਸਾਨੂੰ ਵੀ ਪਤਾ ਲੱਗੇ, ਕਿਉਂਕਿ ਅੱਜ ਕੱਲ੍ਹ ਬਾਬਾ ਜੀ ਉੱਦਾਂ ਦਾ ਮਾਹੌਲ ਹੈ ਨਹੀਂ।
ਹਾਂ, ਸਹੀ, ਹਾਂ ਹਾਂ, ਸਹੀ ਗੱਲ ਹੈ। ਅੱਜ ਕੱਲ੍ਹ ਦੁਨੀਆ ਸਿੱਧਾ ਹੈ ਨਹੀਂ, ਉਹ ਨਸ਼ਿਆਂ ਦੇ ਦੁਨੀਆ ਪੈ ਗਈ, ਨਸ਼ਿਆਂ ਦੇ ਮੈਂ ਕਿਹਾ ਮੁੰਡੇ।
ਨਸ਼ੇ।
ਪਹਿਲੇ ਪਾਕਿਸਤਾਨ ਦੇ ਸੀਗੇ ਦੁਕਾਨਾਂ ਨੂੰ ਬੁੜੇ ਬਜ਼ੁਰਗ ਇਕੱਠੇ ਹੋ ਕੇ ਬਹਿੰਦੇ ਸੀ, ਬੈਠ ਗੱਲਾਂ ਕਰਦੇ।
ਹਾਂਜੀ ਹਾਂ ਹਾਂਜੀ।
ਜੇ ਇੱਕ ਆਦਮੀ ਨਹੀਂ ਆਇਆ ਨਾ ਤੇ ਉਹਨਾਂ ਨੇ ਕਹਿਣਾ ਲੈ ਵੀ ਫਲਾਨਾ ਆਇਆ ਨਹੀਂ, ਚਲੋ ਉਹਨੂੰ ਜਾ ਕੇ ਉਹਨੂੰ ਘਰੋਂ ਜਾ ਕੇ ਲੈ ਕੇ ਆਉਂਦੇ ਸੀ, ਫਿਰ ਆ ਇਕੱਠੇ ਬਹਿ ਕੇ ਗੱਲਾਂ ਕਰਦੇ।
ਹੂੰ। ਤੇ ਮੇਰੇ ਹਿਸਾਬ ਨਾਲ ਇਸੇ ਕਰਕੇ ਜਿਹੜੀਆਂ ਆਹ ਡਿਪਰੈਸ਼ਨ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ ਸੀ ਪਹਿਲੇ ਬੰਦਿਆਂ ਨੂੰ ਨਾ, ਸ਼ੂਗਰ, ਬੀਪੀ,
ਹਾਂ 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 ਹੁਣ ਮੈਨੂੰ ਕੋਈ ਸ਼ੂਗਰ ਕੋਈ ਬਿਲਕੁਲ ਕੋਈ ਚੀਜ਼ ਨਹੀਂ ਮੈਨੂੰ, ਇੰਨੀ ਉਮਰ 'ਚ ਇੰਨੀ ਬਿਨਾਂ ਬਿਮਾਰੀ ਹੋਇਆ ਮੈਂ।
ਦਿਲ ਖੋਲਦੇ ਹੁੰਦੇ ਸੀ ਬੰਦੇ, ਅੰਦਰ ਰੱਖ ਰੱਖ ਕੇ ਚੀਜ਼ਾਂ ਬਿਮਾਰ ਹੋ ਗਏ ਬੰਦੇ, ਹੈ ਨਾ?
ਬਿਲਕੁਲ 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 ਹਾਂ,
ਪਹਿਲਾਂ ਦਿਲ ਖੋਲ ਲੈਂਦੇ ਹੁੰਦੇ ਸੀ, ਪਹਿਲਾਂ ਸਾੜਾ ਨਹੀਂ ਹੁੰਦਾ ਸੀ ਬਾਬਾ ਜੀ, ਮੈਂ ਦੇਖਿਆ ਹੈ ਨਾ ਇੰਨਾ ਇੱਕ ਦੂਜੇ 'ਚ।
ਸਾਡਾ ਨਹੀਂ ਹੁੰਦਾ ਪੈਸੇ ਜਗ੍ਹਾ ਦਾ।
ਹੁਣ ਹੁਣ ਕਿਉਂ ਇਦਾਂ ਹੋਣ ਲੱਗ ਪਿਆ, ਕਿਉਂ ਸੜਨ ਲੱਗ ਪਿਆ ਇੱਕ ਦੂਜੇ ਤੋਂ?
ਹਾਂਜੀ ਬਿਲਕੁਲ। ਆਪਣੇ ਖਾਣ ਖੁਰਾਕ ਨੇ ਲੈ ਲਿਆ ਦੁਨੀਆ ਨੂੰ, ਬਾਕੀ ਕੁਛ ਜਨਰੇਸ਼ਨ ਉੱਦਾਂ ਦੀ ਵਿਗੜ ਗਈ। ਅਸੀਂ ਮਾਂ ਪਿਓ ਬੱਚਿਆਂ ਨੂੰ ਵਿਗਾੜਨੇ ਵਾਲੇ, ਸਹੀ ਮੈਂ ਦੇਖਿਆ ਤਾਂ, ਕਿਉਂਕਿ ਮਾਂ ਕੇ ਆਪਣੇ ਬੱਚਿਆਂ ਨੂੰ ਸਿੱਖਿਆ ਨਹੀਂ ਦਿੰਦੇ, ਬੁਰੇ ਕੰਮਾਂ 'ਚ ਲਾਉਂਦੇ ਆ।
ਜਿੱਦਾਂ ਲਾਈਫ ਕਹਿੰਦੇ ਫਾਸਟ ਹੋ ਗਈ ਬੜੀ, ਜ਼ਿੰਦਗੀ ਫਾਸਟ ਹੋ ਗਈ, ਕੰਮ ਪੈਸੇ ਦੀ ਦੌੜ ਵੱਧ ਗਈ ਜ਼ਿਆਦਾ।
ਹਾਂ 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 ਪੈਸੇ ਦੌੜ ਵੱਧ ਗਈ, ਦੌੜਦਾ ਸੀ।
ਤੇ ਨਿਆਣਿਆਂ ਵੱਲ ਧਿਆਨ ਨਹੀਂ ਦੇ ਹੁੰਦਾ।
ਬਿਲਕੁਲ। ਮੈਂ ਦੱਸਦਾ, ਛੇ ਰੁਪਏ 'ਚ ਭਰਤੀ ਹੋਇਆ ਸੀ ਮਿਲਟਰੀ ਵਿੱਚ ਅਠਤਾਲੀ ਵਿੱਚ, ਤੇ ਇੱਕ ਸੌ ਪੱਚੀ ਰੁਪਏ ਆਖਰੀ ਤਨਖਾਹ, ਇੱਕ ਸੌ ਪੱਚੀ ਰੁਪਏ ਚੜ੍ਹੀ ਸਿਕਸਟੀ ਨਾਈਨ ਦੇ ਵਿੱਚ, ਉਣਹੱਤਰ ਦੇ ਵਿੱਚ ਇੱਕ ਸੌ ਪੱਚੀ ਰੁਪਏ ਆਖਰੀ ਹੌਲਦਾਰ ਮੇਜਰ ਸੀਗਾ ਮੈਂ।
ਅੱਛਾ ਜੀ। ਉਣੱਤਰ ਚ, ਬੱਲੇ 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 ਬੱਲੇ।
ਮੈਨੂੰ ਸੂਬੇਦਾਰ ਬਣਾਉਂਦਾ ਸੀ, ਸੂਬੇਦਾਰ ਬਣਿਆ ਨਹੀਂ ਹੋਇਆ। ਮੈਂ ਸੀ ਮਿਲਟਰੀ ਹਥਿਆਰਾਂ ਦਾ ਕੰਮ ਕਰਦਾ, ਆਰਮਰ ਦਾ ਕੋਰਸ ਕੀਤਾ ਸੀ। ਉਹ ਅਫਸਰ ਜਿਹੜੇ ਹੁੰਦੇ ਸੀ, ਜਿਹੜੀ ਪਿਓਰ ਰੈਜੀਮੈਂਟ ਕੋਈ ਸਿੱਖ ਜਾਂ ਕੋਈ ਵੀ ਹੁੰਦੀ ਸੀ ਨਾ, ਉਹਦੇ ਉਸ ਪਲਟਨ ਦਾ ਅਫ ਬੜਾ ਅਫਸਰ ਸਿੱਖ ਨਹੀਂ ਹੁੰਦਾ, ਉਸ ਕੌਮ ਦਾ ਸਿੱਖ ਨਹੀਂ ਹੁੰਦਾ, ਉਸ ਕੌਮ ਦਾ ਦੂਸਰੀ ਕੌਮ ਦਾ ਅਫਸਰ ਹੁੰਦਾ ਇਹਦੇ ਵਿੱਚ।
ਅੱਛਾ ਜੀ, ਅੱਛਾ। ਹਾਂ, ਹਾਂਜੀ। ਅੱਛਾ ਜੀ। ਹਾਂ ਹਾਂ।
ਹਾਂ, ਤੇ ਇਹਦਾ ਜਿਹੜੇ ਉਹ ਸੀਗਾ ਨਾ ਆਰਮਰ ਦਾ ਕੰਮ ਕਰਦੇ, ਕੋਰਸ ਕਰਦੇ, ਮੈਂ ਸੂਬੇਦਾਰ ਚਾਰ ਪੰਜ ਦਫਾ ਲਿਖ ਕੇ ਜਿਹੜਾ ਸੂਬੇਦਾਰ ਨਹੀਂ ਬਣਨਾ ਮੈਂ।
ਅੱਛਾ ਜੀ।
ਮੈਨੂੰ ਜ਼ਬਰਦਸਤੀ ਬਣਾਉਂਦੇ ਸੀ ਕਰਨਲ ਸਾਡਾ।
ਅੱਛਾ।
ਉਹਨਾਂ ਨੂੰ ਹੁੰਦਾ ਆਪਣੇ ਹਥਿਆਰਾਂ ਦੀ ਸਾਲ ਦੀ ਇਨਸਪੈਕਸ਼ਨ, ਮੈਡੀਕਲ ਡਿਪਾਰਟਮੈਂਟ ਕਰਾਉਣਾ, ਉਹਨਾਂ ਵੀ ਅਫਸਰ ਹੁੰਦਾ ਹੈ, ਅਫਸਰਾਂ ਨੂੰ ਫਰਕ ਹੁੰਦਾ ਹੈ ਤੇ ਆਪਣੇ ਪਲਟਨ ਦਾ ਵੀ ਨਾਂ ਚੰਗਾ ਹੋ ਜਾਂਦਾ ਹੈ।
ਹੂੰ ਹੂੰ
ਇਸ ਵਾਸਤੇ ਹਾਂ, ਮੈਂ ਕਹਿੰਦਾ ਮੈਂ ਚਾਹੇ ਮੈਨੂੰ ਸਿੱਖ ਯੂਨਿਟ ਟ੍ਰਾਂਸਫਰ ਕਰ ਦਿਓ, ਚਾਹੇ ਮੈਨੂੰ ਮਰਾਠਾ ਡਿਸਚਾਰਜ ਕਰ ਦਿਓ, ਉਹ ਬੀੜੀ ਸਿਗਰਟ ਪਾਨ ਬਹੁਤ ਖਾਂਦਾ ਸੀ, ਮੈਂ ਉਹਨਾਂ ਨੂੰ ਬਹੁਤ ਨਫ਼ਰਤ ਕਰਦਾ ਸੀ।
ਹੂੰ ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ। ਨਹੀਂ,
ਇੱਕ ਮੈਂ ਪੰਜਾਬੀ ਹਾਂ ਇਸ ਵੇਲੇ ਜਦ ਮਰਾਠਾ ਗਰੁੱਪ ਤੋਂ ਪੈਨਸ਼ਨ ਲੈ ਰਿਹਾ।
ਹਾਂ। ਇਹ ਮਰਾਠਾ ਗਰੁੱਪ ਤੋਂ?
ਮਹਾਰਾਸ਼ਟਰ ਮਹਾਰਾਸ਼ਟਰ, ਹਾਂ, ਮਹਾਰਾਸ਼ਟਰ ਦੇ।
ਬੱਲੇ ਬੱਲੇ, ਅੱਛਾ। ਬਹੁਤ ਵੱਡੀ ਗੱਲ ਆ ਇਹ, ਹੈ ਨਾ, ਬਹੁਤ ਵੱਡੀ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਮੈਂ ਤਾਂ ਸਾਰੇ ਨਹੀਂ ਜੀ ਨਹੀਂ, ਆ ਐਦਾਂ ਨਹੀਂ ਚੰਗੀ ਲੱਗਦੀ ਆ ਗੱਲ, ਹੈ ਨਾ।
ਬਹੁਤ ਬਹੁਤ ਧੰਨਵਾਦ, ਬਹੁਤ ਜ਼ਿਆਦਾ ਲੰਬੀ ਉਮਰ ਕਰੇ, ਲੰਬੀ ਉਮਰ ਕਰੇ ਪੁੱਤ ਤੇਰੀ,
ਚਲੋ ਚੰਗਾ ਜੀ, ਵੈਰੀ ਬੈਨੇ ਆ। ਬਹੁਤ ਵਧੀਆ ਲੱਗਦਾ ਜੀ, ਬਹੁਤ ਸੋਹਣਾ।
ਆਹੋ, ਲੰਬੀ ਉਮਰ ਕਰੇ, ਤੇਰੇ ਕਰਕੇ ਬੱਚੇ ਕਿੱਥੇ ਲੱਭ ਗਏ।
ਨਹੀਂ ਜੀ, ਮੈਨੂੰ ਬਹੁਤ ਚੰਗਾ ਲੱਗਦਾ ਇਦਾਂ ਮਿਲ ਕੇ ਨਾ।
ਮੈਨੂੰ ਆਪ ਬਹੁਤ ਖੁਸ਼ੀ ਮਿਲੀ ਹੈ, ਬਹੁਤ ਖੁਸ਼ੀ।
ਆਵਾਂਗਾ ਤੁਹਾਨੂੰ ਮਿਲਣ ਜ਼ਰੂਰ ਮੈਂ, ਹੈਂ। ਚੰਗਾ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੰਗਾ।
ਦੇਖੋ ਜੀ, ਮੈਂ ਜਾ ਰਿਹਾ ਸੀ ਪਿੰਡ ਗੰਬੋਵਾਲ ਤੇ ਤੇ ਇੱਥੇ ਬਾਬਾ ਜੀ ਵਿੱਚ ਰਸਤੇ 'ਚ ਮਿਲ ਪਏ। ਕੋਈ ਸੋਚ ਸਕਦਾ ਕਿ ਕਿੱਥੇ ਕਿਸ ਬੰਦੇ ਨਾਲ ਟੱਕਰੇ ਹੋ ਜਾਣੇ ਆ। ਵਾਹ ਜੀ ਵਾਹ।